ਵੇਖੇ ਸਭ ਸੁਖੀਆ, ਰੋਗੀ ਕੈ ਭਾਣੈ ਸਭ ਰੋਗੀ। ਜਿਹੜਾ ਬੰਦਾ ਤੰਦਰੁਸਤ ਹੈ ਉਹਨੂੰ ਸਾਰੇ ਹੀ ਤੰਦਰੁਸਤ ਲੱਗਦੇ। ਜਿਹੜਾ ਬੰਦਾ ਖੁਸ਼ ਹੈ ਉਹਨੂੰ ਸਾਰੇ ਵੀ ਸਭ ਚੰਗੇ ਨੇ, ਚੰਗੇ ਨੂੰ ਚੰਗਾ ਲੱਗਦਾ। ਜਿਹਦੇ ਅੰਦਰ ਈਰਖਾ ਭਰੀ ਹੈ ਉਹਨੂੰ ਸਾਰੇ ਲੱਗਦੇ ਵੀ ਸਾਰੇ ਹੀ ਮਾੜੇ ਨੇ। ਜੈਸੀ ਦ੍ਰਿਸ਼ਟੀ ਤੈਸੀ ਸ੍ਰਿਸ਼ਟੀ, ਦ੍ਰਿਸ਼ਟੀ ਦੇ ਅਨੁਸਾਰ ਸਭ ਕੁਝ। ਸਾਧੂ ਮਹਾਤਮਾ ਉਹਨਾਂ ਦਾ ਮਨ ਬੜਾ ਨਿਰਮਲ। ਉਹ ਚੋਰ ਜਿਹੜੇ ਕੱਪੜੇ ਪਾਏ ਉਹਨਾਂ ਨੇ, ਸੈਨਿਕਾਂ ਵਾਲੇ ਆ ਕੇ ਕਹਿੰਦੇ, ਸਿਪਾਹੀਆਂ ਦੇ ਕੱਪੜੇ ਪਾਏ, ਕਹਿੰਦੇ ਜੀ ਚੋਰ ਠੱਗ ਸਾਡੇ ਪਿੱਛੇ ਲੱਗੇ, ਧਨ ਸਾਡਾ ਲੁੱਟ ਲੈਣਗੇ। ਉਹ ਸਾਧੂ ਮਹਾਤਮਾ ਕਹਿੰਦੇ ਵੀ ਆਹ ਕੁਟੀਆ 'ਚ ਰੱਖ ਦਿਓ। ਕਹਿੰਦੇ ਮਹਾਰਾਜ ਹੁਣ ਜਾਈਏ ਕਿੱਧਰ ਨੂੰ? ਕਹਿੰਦੇ ਉਹ ਪਿਛਲੇ ਦਰਵਾਜ਼ੇ ਰਾਹੀਂ ਚਲੇ ਜਾਓ। ਜਿਹੜੇ ਅਸਲੀ ਸਿਪਾਹੀ ਸੀ ਉਹਨਾਂ ਨੇ ਦੇਖ ਲਿਆ ਵੀ ਉਹ ਸਾਧੂ ਨੂੰ ਧਨ ਦੇਣ ਲੱਗੇ, ਉਹ ਵੀ ਆ ਗਏ। ਚੋਰ ਭੱਜ ਗਏ, ਸਿਪਾਹੀ ਅਸਲੀ ਆ ਕੇ ਖੜ ਗਏ। ਕਹਿੰਦੇ ਬਾਬਾ ਉਹ ਚੋਰਾਂ ਨੂੰ ਕਿੱਧਰ ਭਜਾਤਾ? ਕਹਿੰਦੇ ਵੀ ਚੋਰ ਤੁਸੀਂ ਹੈ ਕੋ ਹੈ? ਉਹ ਤਾਂ ਕਹਿੰਦੇ ਤੁਸੀਂ ਚੋਰ ਹੋ। ਉਹ ਕਹਿੰਦੇ ਧੰਨ, ਕਹਿੰਦੇ ਧੰਨ ਤਾਂ ਕੁਟੀਆ 'ਚ ਪਿਆ। ਉਹ ਸਿਪਾਹੀਆਂ ਨੇ ਸਮਝਿਆ ਵੀ ਕਿਤੇ ਇਹ ਸਾਧੂ ਵੀ ਚੋਰਾਂ ਦੇ ਨਾਲ ਹੈ। ਫੜ ਕੇ ਰਾਜੇ ਦੇ ਪੇਸ਼ ਕੀਤਾ। ਕਈ ਵਾਰੀ ਆਪਾਂ ਜੋ ਅੱਖਾਂ ਦੇਖਿਆ ਹੁੰਦਾ ਉਹ ਵੀ ਸੱਚ ਨਹੀਂ ਹੁੰਦਾ। ਕਿਸੇ ਦੇ ਬਾਰੇ ਆਪਾਂ ਅਨੁਮਾਨ ਲਾਉਂਦੇ ਆ, ਕਦੇ ਵੀ ਕਿਸੇ ਦੇ ਬਾਰੇ ਕੋਈ ਅਨੁਮਾਨ ਨਹੀਂ ਲਾਉਣਾ ਚਾਹੀਦਾ। ਕੀ ਪਤਾ ਉਹਦੇ ਕਿੰਨੀ ਕੁ ਭਗਤੀ ਹੈ, ਕਿੰਨਾ ਕੁ ਤਪ ਹੈ। ਭਗਤੀ ਤਪ ਦਾ ਤਾਂ ਬਾਅਦ ਚ ਪਤਾ ਲੱਗਣਾ ਨਾ, ਅਨੁਮਾਨ ਨਹੀਂ ਲਾਉਣੇ ਚਾਹੀਦੇ। ਕਿਸੇ ਬਾਰੇ ਕੋਈ ਗਲਤ ਸੋਚ ਨਹੀਂ ਬਣਾਉਣੀ ਚਾਹੀਦੀ। ਜੇ ਆਪਾਂ ਕਿਸੇ ਨੂੰ ਮਾੜਾ ਕਹਿੰਦੇ ਆ, 10 ਬੰਦੇ ਚੰਗਾ ਵੀ ਕਹਿੰਦੇ ਹੋਣਗੇ। ਆਪਣੀ ਸੋਚ ਦੇ ਵਿੱਚ ਬੰਦਾ ਗਲਤ ਹੈ ਨਾ, 10 ਬੰਦੇ ਉਹਨੂੰ 20 ਬੰਦੇ ਚੰਗਾ ਵੀ ਕਹਿਣਗੇ, ਫਿਰ ਆਪਣੀ ਸੋਚ ਗਲਤ ਹੈ। ਮਹਾਰਾਜ ਕਹਿੰਦੇ ਜਦੋਂ ਤੈਨੂੰ ਦੁਨੀਆ ਤੇ ਕੋਈ ਮਾੜਾ ਜਾਂ ਕਿਸੇ ਬਾਰੇ ਗਲਤ ਖਿਆਲ ਆਉਣ, ਕਿਸੇ ਨੂੰ ਕੋਈ ਮੰਦੀ ਸੋਚ ਆਵੇ, ਤਾਂ ਇਹ ਗੱਲ ਕਹਿਣੀ, ਹਮ ਨਹੀਂ ਚੰਗੇ ਬੁਰਾ ਨਹੀਂ ਕੋਏ, ਪ੍ਰਣਵਤ ਨਾਨਕ ਤਾਰੈ ਸੋਏ।
ਬੁਰਾ ਨਹੀਂ ਕੋਇ ਤਾਰੈ ਸੋਇ।
ਬਸ ਤੁਸੀਂ ਕਹੋ ਮੈਂ ਨਹੀਂ ਚੰਗਾ। ਜਦੋਂ ਆਪਣੇ ਮਨ ਦੇ ਵਿੱਚ ਆ ਗਿਆ ਵੀ ਆਪਾਂ ਚੰਗੇ ਨਹੀਂ, ਤੈਨੂੰ ਸਾਰੇ ਹੀ ਚੰਗੇ ਲੱਗਣਗੇ। ਰਾਜੇ ਦੇ ਪੇਸ਼ ਕੀਤਾ, ਰਾਜੇ ਨੇ ਗੱਲ ਹੀ ਨਹੀਂ ਸੁਣੀ। ਸਾਧੂ ਸੰਤ ਮਹਾਤਮਾ ਉਹ ਕਹਿੰਦਾ ਮੇਰੀ ਗੱਲ ਤਾਂ ਸੁਣ ਲਓ। ਉਹ ਕਹਿੰਦਾ ਵੀ ਨਹੀਂ, ਧਨ ਮਿਲਿਆ ਤੇਰੀ ਕੁਟੀਆ 'ਚ, ਚੋਰਾਂ ਨਾਲ ਤੂੰ ਰਲਿਆ ਹੋਇਆ। ਕਹਿੰਦਾ ਇਹਨੂੰ ਸੂਲੀ ਤੇ ਚੜਾ ਦੋ ਬਈ।
ਰਾਜੇ ਨੂੰ ਗੱਲ ਸੁਣਨੀ ਚਾਹੀਦੀ ਸੀ, ਸਾਧੂ ਮਹਾਤਮਾ ਦੀ ਉਹਨੇ ਗੱਲ ਨਹੀਂ ਸੁਣੀ, ਨਿਆਂ ਨਹੀਂ ਕੀਤਾ, ਹੁਕਮ ਦੇ ਦਿੱਤਾ। ਅੱਗੇ ਸੰਤ ਮਹਾਤਮਾ ਵੀ ਉਹ ਪੂਰਨ ਸੀ, ਜਦੋਂ ਉਹਨਾਂ ਨੂੰ ਸੂਲੀ ਤੇ ਚੜਾਇਆ, ਉਹ ਸੂਲੀ ਤੇ ਬਹਿ ਕੇ ਤਪ ਕਰਨ ਲੱਗ ਗਏ। ਗੱਜ ਕੇ ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਭਗਤੀ ਦੀ ਸ਼ਕਤੀ, ਸੂਲੀ ਦੇ ਉੱਤੇ ਬਹਿ ਕੇ ਤਪ ਕਰਨ ਲੱਗ ਗਏ। ਚੌਂਕ ਦੇ ਵਿੱਚ ਸੂਲੀ ਤੇ ਉਹ ਬੈਠੇ ਤਪ ਕਰਦੇ ਨੇ। ਭਗਦੜ ਮਚ ਗਈ, ਹਫੜਾ ਦਫੜੀ ਪੈ ਗਈ ਵੀ ਇਹ ਕਿਹੜੇ ਸੰਤ ਸਾਧੂ ਸੰਤ ਮਹਾਤਮਾ ਸੂਲੀ ਤੇ ਬਹਿ ਕੇ ਤਪ ਕਰਨ ਲੱਗੇ। ਦੋ ਤਿੰਨ ਸਾਧੂ ਹੋਰ ਜਾਂਦੇ ਸੀ ਉਧਰ ਨੂੰ, ਇਹ ਕਹਿੰਦੇ ਇਹ ਤਾਂ ਫਲਾਣੇ ਸਾਧੂ ਨੇ, ਬਹੁਤ ਤਪ ਹੈ ਇਹਨਾਂ ਦਾ, ਤਾਂ ਇਹ ਤਾਂ ਬਹੁਤ ਗਲਤ ਕੰਮ ਹੋਇਆ। ਉਹ ਸਾਧੂ ਸੰਤ ਮਹਾਤਮਾ ਨੇ ਆ ਕੇ ਕਿਹਾ, ਮਹਾਰਾਜ ਕੋਈ ਗੱਲ ਨਹੀਂ, ਚਲੋ ਰਾਜੇ ਨੇ ਸਜ਼ਾ ਦਿੱਤੀ, ਤੁਸੀਂ ਸੂਲੀ ਤੋਂ ਥੱਲੇ ਆ ਜਾਓ, ਕੋਈ ਅਸੀਂ ਮਾਫੀ ਮੰਗ ਲੈਂਦੇ ਹਾਂ। ਕਹਿੰਦੇ ਨਹੀਂ, ਜਿਹਦੇ ਰਾਜ ਵਿੱਚ ਅਸੀਂ ਰਹਿੰਦੇ ਹਾਂ ਉਹਦਾ ਹੁਕਮ ਮੰਨਿਆ, ਰਾਜੇ ਨੂੰ ਬੁਲਾ ਕੇ ਲਿਆਓ, ਜੇ ਰਾਜਾ ਕਹੇਗਾ ਫਿਰ ਸੂਲੀ ਤੋਂ ਉਤਰਾਂਗੇ। ਸਿਪਾਹੀ ਭੱਜੇ ਭੱਜੇ ਰਾਜੇ ਦੇ ਕੋਲ ਗਏ, ਮਹਾਰਾਜ ਬਹੁਤ ਗਲਤ ਕੰਮ ਹੋ ਗਿਆ, ਉਹ ਤਾਂ ਬਹੁਤ ਉੱਚੇ ਸੁੱਚੇ ਸਾਧੂ ਨੇ ਮਹਾਰਾਜ, ਸੂਲੀ ਤੇ ਬੈਠੇ ਤਪ ਕਰਦੇ। ਰਾਜੇ ਨੂੰ ਵੀ ਪਤਾ ਲੱਗਿਆ, ਮਾਫੀਆਂ ਮੰਗਦਾ ਡੰਡੌਤ ਕਰਦਾ ਪਹੁੰਚਿਆ, ਬੜਾ ਰੋਇਆ, ਹੱਥ ਜੋੜ ਕੇ, ਹੇ ਮਹਾਰਾਜ ਬਹੁਤ ਗਲਤੀ ਹੋ ਗਈ, ਮੈਂ ਤੁਹਾਡੀ ਗੱਲ ਨਹੀਂ ਸੁਣੀ, ਮੈਨੂੰ ਮਾਫ ਕਰਨਾ। ਰਾਜੇ ਨੂੰ ਇਹ ਸੀ ਵੀ ਕਿਤੇ ਸਰਾਪ ਨਾ ਦੇ ਦੇਣ, ਮੇਰਾ ਰਾਜ ਹੀ ਨਸ਼ਟ ਨਾ ਹੋ ਜਾਵੇ। ਉਹ ਸਾਧੂ ਸੰਤ ਮਹਾਤਮਾ ਰਿਸ਼ੀ ਮੁਨੀ ਉਹ ਕਹਿੰਦੇ, ਰਾਜਨ ਤੇਰਾ ਕਸੂਰ ਨਹੀਂ ਹੈ, ਇਹ ਕਸੂਰ ਹੈ ਧਰਮਰਾਜ ਦਾ ਜਿਹਨੇ ਸਜ਼ਾ ਦਿੱਤੀ। ਮੈਂ ਆਪਣੇ ਤਪ ਨਾਲ ਦੇਖਿਆ 100 ਜਨਮਾਂ ਤੱਕ ਮੈਂ ਕੋਈ ਪਾਪ ਨਹੀਂ ਕੀਤਾ, ਫਿਰ ਸਜ਼ਾ ਕਾਹਦੀ ਮਿਲੀ? ਗੱਜ ਕੇ ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਰਾਜਨ 100 ਜਨਮਾਂ ਤੱਕ ਮੈਂ ਤਪ ਦੇ ਪ੍ਰਭਾਵ ਨਾਲ ਦੇਖ ਲਿਆ ਵੀ ਮੈਂ 100 ਜਨਮਾਂ ਤੱਕ ਪਾਪ ਨਹੀਂ ਕੀਤਾ। ਧਰਮਰਾਜ ਨੂੰ ਮੈਂ ਪੁੱਛਣਾ ਵੀ ਸਜ਼ਾ ਕਾਹਦੀ ਦਿੱਤੀ ਹੈ ਮੈਨੂੰ, ਜੇ ਸਜ਼ਾ ਤੂੰ ਲਿਖੀ ਤਾਂ ਹੀ ਮਿਲੀ। ਰਾਜੇ ਨੇ ਹੱਥ ਜੋੜੇ, ਅੱਖਾਂ ਵਿੱਚ ਅੱਥਰੂ ਨੇ, ਮਾਫੀਆਂ ਮੰਗੀਆਂ, ਮਹਾਰਾਜ ਮੈਨੂੰ ਮਾਫ ਕਰੋ, ਇਹਦੀ ਸਜ਼ਾ ਪਤਾ ਨਹੀਂ ਕਿੱਥੋਂ ਕਿੱਥੇ ਭੁਗਤਣੀ ਪੈਣੀ ਹੈ ਮੈਨੂੰ। ਸਾਧੂ ਸੰਤ ਮਹਾਤਮਾ ਕਹਿੰਦੇ ਨਹੀਂ ਨਹੀਂ, ਤੇਰਾ ਕਸੂਰ ਨਹੀਂ ਹੈ, ਕਸੂਰ ਧਰਮਰਾਜ ਦਾ।
ਤੇਰੇ ਨਾਲ ਸਾਨੂੰ ਕੋਈ ਗਿਲਾ ਨਹੀਂ, ਪਹਿਲਾਂ ਧਰਮਰਾਜ ਨੂੰ ਪੁੱਛ ਕੇ ਆਨੇ ਆ। ਉੱਥੋਂ ਹੀ ਉਡਾਰੀ ਮਾਰੀ, ਆਕਾਸ਼ ਮਾਰਗ ਰਾਹੀਂ ਸਿੱਧਾ ਧਰਮਰਾਜ ਕੋਲ ਪਹੁੰਚੇ। ਨਾਮ ਧਿਆਇਨ ਸਾਜਨਾ ਜਨਮ ਪਦਾਰਥ ਜੀਤ, ਨਾਨਕ ਧਰਮ ਐਸੇ ਚਵੈ ਕੀਤੋ ਭਵਨ।
ਕੀਤੋ ਭਵਨ ਪੁਨੀਤ।
ਜਦੋਂ ਪਤਾ ਲੱਗਿਆ ਨਾ ਵੀ ਸੰਤ ਮਹਾਤਮਾ ਆ ਰਹੇ, ਹੱਥ ਜੋੜ ਕੇ ਅੱਗੇ ਖੜ ਗਿਆ, ਬੜੀ ਕਿਰਪਾ ਕੀਤੀ ਮਹਾਰਾਜ, ਗ੍ਰਹਿ ਨੂੰ ਪਵਿੱਤਰ ਕੀਤਾ। ਜਦੋਂ ਕੋਈ ਸੰਤ ਮਹਾਤਮਾ ਆਪਣੇ ਘਰ ਆਉਂਦਾ, ਆਪਾਂ ਇਹੀ ਕਹਿੰਦੇ ਆ ਵੀ ਮਹਾਰਾਜ ਬੜੀ ਕਿਰਪਾ ਕੀਤੀ, ਗ੍ਰਹਿ ਪਵਿੱਤਰ ਕੀਤਾ। ਹੋਰ ਭਾਵੇਂ ਦੁਨੀਆਦਾਰ ਕੋਈ ਆ ਜਾਵੇ, ਕੋਈ ਚੰਗੀ ਉੱਚੀ ਪੋਸਟ ਤੇ ਆ ਜਾਵੇ, ਘਰ ਆਪਾਂ ਬੁਲਾ ਕੇ ਕਦੇ ਨਹੀਂ ਇਹ ਕਹਿੰਦੇ ਵੀ ਮਹਾਰਾਜ ਬੜੀ ਕਿਰਪਾ ਕੀਤੀ, ਗ੍ਰਹਿ ਪਵਿੱਤਰ ਕੀਤਾ। ਸੇਵਾ ਤਾਂ ਆਪਾਂ ਕਰਾਂਗੇ, ਪਰ ਇਹ ਗੱਲ ਨਹੀਂ ਕਹਿੰਦੇ। ਇਹ ਜਦੋਂ ਕੋਈ ਸਾਧੂ ਸੰਤ ਮਹਾਤਮਾ ਆਵੇ ਉਦੋਂ ਕਹਿੰਦੇ ਆ। ਕਿਉਂ? ਪਵਿੱਤਰ ਹੈ ਪਰਮਾਤਮਾ ਦਾ ਨਾਮ। ਜਿਹੜੇ ਮੁਖ ਰਾਹੀਂ ਨਾਮ ਜਪਿਆ ਜਾਂਦਾ ਉਹ ਮੁਖ ਪਵਿੱਤਰ ਹੋ ਜਾਂਦਾ, ਸਰੀਰ ਪਵਿੱਤਰ ਹੋ ਜਾਂਦਾ। ਜਿੱਥੇ ਰੱਬ ਦਾ ਪਿਆਰਾ ਨਾਮ ਜਪਦਾ ਉਹ ਜਗ੍ਹਾ ਪਵਿੱਤਰ ਹੋ ਜਾਂਦੀ ਹੈ। ਇਸ ਕਰਕੇ ਕਿਹਾ ਜਾਂਦਾ ਸਾਧੂ ਦੇ ਆਉਣ ਤੇ ਘਰ ਵਿੱਚ ਮਹਾਰਾਜ ਬੜੀ ਕਿਰਪਾ ਕੀਤੀ, ਗ੍ਰਹਿ ਪਵਿੱਤਰ ਹੋ ਗਿਆ। ਧਰਮਰਾਜ ਨੇ ਹੱਥ ਜੋੜ ਕੇ ਕਿਹਾ, ਮਹਾਰਾਜ ਬੜੀ ਕਿਰਪਾ ਕੀਤੀ, ਗ੍ਰਹਿ ਪਵਿੱਤਰ ਹੋ ਗਿਆ ਮੇਰਾ। ਨਾਮ ਧਿਆਇਨ ਸਾਜਨਾ ਜਨਮ ਪਦਾਰਥ ਜੀਤ, ਨਾਨਕ ਧਰਮ ਐਸੇ ਚਵੈ ਕੀਤੋ ਭਵਨ ਪੁਨੀਤ।
ਕੀਤੋ ਪਵਨ ਪੁਨੀਤ।
ਆਓ ਪੜੋ ਪਿਆਰ ਦੇ ਨਾਲ। ਕੀਤਾ ਭਵਨ ਪੁਨੀਤ ਹਰੀ ਦੇ ਸੰਤਾਂ ਨੇ, ਕੀਤਾ ਭਵਨ ਪੁਨੀਤ ਹਰੀ ਦੇ ਭਗਤਾਂ ਨੇ।
ਕੀਤਾ ਹਵਨ ਪੁਨੀਤ ਹਰੀ ਦੇ ਸੰਤਾਂ ਨੇ, ਕੀਤਾ ਹਵਨ ਪੁਨੀਤ ਹਰੀ ਦੇ ਸੰਤਾਂ ਨੇ।
ਕੀਤਾ ਭਵਨ ਪੁਨੀਤ ਹਰੀ ਦੇ ਸੰਤਾਂ ਨੇ, ਕੀਤਾ ਭਵਨ ਪੁਨੀਤ ਹਰੀ ਦੇ ਭਗਤਾਂ ਨੇ।
ਕੀਤਾ ਭਵਨ ਪੁਨੀਤ ਹਰੀ ਦੇ ਸੰਤਾਂ ਨੇ, ਕੀਤਾ ਭਵਨ ਪੁਨੀਤ ਹਰੀ ਦੇ ਭਗਤਾਂ ਨੇ।